ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ ਸਵਾਗਤ ਕਰਦੀ ਹਾਂ ਜੀ ਕਿਡਸ ਪੰਜਾਬੀ ਲਰਨਿੰਗ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਜੀ ਕਿ ਆਪਾਂ ਬੱਚੇ ਨੂੰ ਵਿਆਕਰਨ ਆ ਜਿਹੜਾ ਉਹਦੀ ਪਰਿਭਾਸ਼ਾ ਦੇ ਬਾਰੇ ਕਿਵੇਂ ਸਮਝਾ ਸਕਦੇ ਹਾਂ ਤੇ ਵਿਆਕਰਨ ਦੇ ਕਿੰਨੇ ਭਾਗ ਹੁੰਦੇ ਨੇ, ਕਿਉਂਕਿ ਇੱਕ ਇਹ ਵੀ ਅਜਿਹਾ ਟੋਪਿਕ ਹੈ ਕਿ ਜਦੋਂ ਤੱਕ ਆਪਣਾ ਬੱਚਾ ਸਟੱਡੀ ਕਰਦਾ ਹੈ ਤਾਂ ਇਹ ਨਾਲ ਨਾਲ ਉਹਦੇ ਚੱਲਦਾ ਰਹਿੰਦਾ, ਸਾਰੀਆਂ ਕਲਾਸਾਂ ਦੇ ਵਿੱਚ ਰਿਪੀਟ ਹੁੰਦਾ ਹੈ। ਤੇ ਜੇ ਬੱਚੇ ਨੂੰ ਆਪਣੇ ਨੂੰ ਸ਼ੁਰੂ ਦੇ ਵਿੱਚ ਇਹ ਕਨਸੈਪਟ ਕਲੀਅਰ ਹੋ ਜਾਂਦਾ ਹੈ ਤਾਂ ਅੱਗੇ ਜਾ ਕੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਬਹੁਤ ਆਸਾਨੀ ਢੰਗ ਦੇ ਨਾਲ ਇਹ ਸਮਝ ਜਾਂਦਾ ਹੈ। ਇਹਨੂੰ ਆਪਾਂ ਬੱਚੇ ਨੂੰ ਬਹੁਤ ਹੀ ਆਸਾਨ ਢੰਗ ਦੇ ਨਾਲ ਸਮਝਾ ਸਕਦੇ ਹਾਂ ਕਿ ਆਪਾਂ ਬੱਚੇ ਨੂੰ ਦੱਸਾਂਗੇ ਕਿ ਬੱਚੇ, ਜਦੋਂ ਆਪਾਂ ਰੋਡ 'ਤੇ ਚੱਲਦੇ ਹਾਂ ਤਾਂ ਆਪਣੇ ਵਾਸਤੇ ਇੱਕ ਰੂਲ ਬਣਿਆ ਹੁੰਦਾ ਹੈ ਕਿ ਹਮੇਸ਼ਾ ਸੜਕ ਦੇ ਖੱਬੇ ਪਾਸੇ ਚੱਲੋ, ਹੈ ਨਾ? ਤਾਂ ਉਸੇ ਤਰ੍ਹਾਂ ਹੀ ਜਦੋਂ ਜਿਵੇਂ ਆਪਾਂ ਸਕੂਲ ਜਾਂਦੇ ਹਾਂ ਤਾਂ ਉੱਥੇ ਆਪਾਂ ਨੂੰ ਆਪਣੇ ਪ੍ਰਿੰਸੀਪਲ ਮੈਮ ਸਰ ਜੋ ਹੁੰਦੇ ਨੇ, ਉਹਨਾਂ ਨੇ ਕੁਛ ਰੂਲਸ ਨੇ ਜਿਹੜੇ ਉਹ ਬਣਾਏ ਵੀ ਹੁੰਦੇ ਨੇ, ਆਪਾਂ ਨੂੰ ਉਹ ਫੋਲੋ ਕਰਨੇ ਪੈਂਦੇ ਨੇ। ਇਸੇ ਤਰ੍ਹਾਂ ਹੀ ਜਦੋਂ ਆਪਾਂ ਨੇ ਭਾਸ਼ਾ ਦੀ ਗੱਲ ਕਰਨੀ ਆ, ਇਹ ਵੀ ਆਪਾਂ ਨੇ ਭਾਸ਼ਾ ਦੇ ਵਿੱਚ ਇੱਕ ਵਿਆਕਰਨ ਆ ਜਿਹੜਾ ਉਹ ਯੂਜ਼ ਕੀਤਾ ਜਾਂਦਾ ਹੈ। ਵਿਆਕਰਨ ਕੀ ਹੁੰਦਾ ਹੈ ਜੀ? ਆਪਣੇ ਕੋਲ ਨਿਯਮਾਂ ਦਾ ਸਮੂਹ ਹੁੰਦਾ ਹੈ। ਇਹਨੂੰ ਆਪਾਂ ਸਮਝਾਉਣਾ ਬੱਚੇ ਨੂੰ ਕਿਵੇਂ ਆ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੇਖਦੇ ਹਾਂ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਪਰ ਜੇ ਇਹ ਤੋਂ ਪਹਿਲਾਂ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਤੇ ਦੇਖਦੇ ਹਾਂ ਆਪਾਂ ਵਿਆਕਰਨ ਬੱਚੇ ਨੂੰ ਕਿਵੇਂ ਕਰਵਾਉਣਾ ਹੈ ਜੀ। ਹਾਂਜੀ, ਇਹਦੇ ਵਿੱਚ ਆਪਾਂ ਨੇ ਕੀ ਕੀਤਾ ਕਿ ਜਦੋਂ ਆਪਾਂ ਨੇ ਬੱਚੇ ਨੂੰ ਵਰਣਮਾਲਾ ਕਰਾਈ ਸੀਗੀ ਜਾਂ ਆਪਾਂ ਨੇ ਦੱਸਿਆ ਸੀਗਾ ਵਰਣਮਾਲਾ ਦੇ ਬਾਰੇ, ਉਦੋਂ ਵੀ ਆਪਾਂ ਨੇ ਇਹ ਗੱਲ ਕੀਤੀ ਸੀਗੀ ਕਿ ਇਹ ਆਪਣੇ ਕੋਲ ਇੱਕ ਸਕੂਲ ਹੈ ਜੀ। ਇਹ ਸਕੂਲ ਦਾ, ਆਪਣੇ ਸਕੂਲ ਦਾ ਨਾਮ ਕੀ ਹੈ? ਪੰਜਾਬੀ। ਠੀਕ ਹੈ ਜੀ। ਇੱਥੇ ਦੇ ਜਿਵੇਂ ਆਪਣੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੁੰਦੇ ਨੇ ਬੱਚਿਓ, ਉਸੇ ਤਰ੍ਹਾਂ ਹੀ ਪੰਜਾਬੀ ਸਕੂਲ ਦਾ ਵੀ ਇੱਕ ਪ੍ਰਿੰਸੀਪਲ ਹੈ, ਹੈ ਨਾ? ਇੱਥੇ ਦੇ ਪ੍ਰਿੰਸੀਪਲ ਹੈਗੇ ਨੇ ਮੈਡਮ, ਇਹਨਾਂ ਦਾ ਨਾਮ ਹੈਗਾ ਹੈ ਜੀ ਭਾਸ਼ਾ। ਠੀਕ ਹੈ। ਪੰਜਾਬੀ ਸਕੂਲ ਦੇ ਪ੍ਰਿੰਸੀਪਲ ਨੇ ਜਿਹੜੇ, ਉਹਨਾਂ ਦੀ ਮੈਡਮ ਦਾ ਨਾਮ ਹੈਗਾ ਹੈ ਜੀ ਭਾਸ਼ਾ। ਠੀਕ ਹੈ। ਇਹ ਜਿਹੜੇ ਭਾਸ਼ਾ ਨਾਮ ਦੇ ਪ੍ਰਿੰਸੀਪਲ ਨੇ, ਇਹਨਾਂ ਨੇ, ਮੈਡਮ ਨੇ ਆਪਣੇ ਸਕੂਲ ਦੇ ਵਿੱਚ ਜਿਹੜੇ ਜਿਹੜੇ ਬੱਚੇ ਲੈਣੇ ਨੇ ਜਾਂ ਜਿਹੜੇ ਬੱਚੇ ਇੱਥੇ ਆਉਂਦੇ ਨੇ, ਇਹਨਾਂ ਦੇ ਰਿਗਾਰਡਿੰਗ ਕੁਛ ਰੂਲਸ ਨੇ ਜਿਹੜੇ ਉਹ ਬਣਾਏ ਹੋਏ ਨੇ, ਕੁਛ ਨਿਯਮ ਨੇ ਜਿਹੜੇ ਉਹ ਬਣਾਏ ਹੋਏ ਨੇ। ਜਿਵੇਂ ਕਿ ਆਪਾਂ ਨੇ ਇਹਦੇ ਵਿੱਚ ਲਿਆ ਸੀਗਾ ਕਿ ਇੱਕ ਵਰਣਮਾਲਾ ਨਾਂ ਦੀ ਆਪਣੇ ਕੋਲ ਕਲਾਸ ਆ, ਇਹ ਕਲਾਸ ਦੇ ਵਿੱਚ ਆਪਣੇ ਕੋਲ 41 ਬੱਚੇ ਨੇ। ਠੀਕ ਹੈ। ਇਹਨਾਂ ਬੱਚਿਆਂ ਨੂੰ ਜਿਹੜੇ ਜਿਹੜੇ ਨਿਯਮ ਨੇ, ਜਿਹੜੇ ਰੂਲ ਫੋਲੋ ਕਰਨੇ ਪੈਣਗੇ, ਉਹਨਾਂ ਨੂੰ ਇੱਕ ਨਾਮ ਦਿੱਤਾ ਜਾਂਦਾ ਹੈ ਜੀ, ਉਹਨੂੰ ਕਿਹਾ ਜਾਂਦਾ ਹੈ ਵਿਆਕਰਨ। ਠੀਕ ਹੈ ਜੀ। ਕਿ ਜਿਹੜਾ ਇਹ ਭਾਸ਼ਾ ਮੈਡਮ ਨੇ ਆਪਣੇ ਬੱਚਿਆਂ ਦੇ ਲਈ ਜਿਹੜੇ ਨਿਯਮਾਂ ਦਾ ਸਮੂਹ ਬਣਾਇਆ ਏ, ਨਿਯਮਾਂ ਦਾ ਗਰੁੱਪ ਬਣਾਇਆ ਏ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ ਜੀ? ਵਿਆਕਰਨ ਕਹਿ ਦਿੰਦੇ ਹਾਂ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਵਿਆਕਰਨ ਆ ਜਿਹੜਾ ਉਹ ਕਿੰਨੇ ਪ੍ਰਕਾਰ ਦਾ ਹੁੰਦਾ ਏ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਜੀ ਕਿ ਵਿਆਕਰਨ ਆ ਜਿਹੜਾ ਉਹ ਕਿੰਨੇ ਪ੍ਰਕਾਰ ਦਾ ਹੁੰਦਾ ਹੈ ਜਾਂ ਜਿਹੜੇ ਆਪਣੀ ਭਾਸ਼ਾ ਪ੍ਰਿੰਸੀਪਲ ਨੇ ਜਿਹੜੇ ਨਿਯਮ ਬਣਾਏ ਨੇ, ਉਹਨਾਂ ਨੂੰ ਆਪਾਂ ਕਿੰਨੇ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ। ਜਿਵੇਂ ਕਿ ਆਪਣੇ ਸਕੂਲ ਦੇ ਵਿੱਚ ਵੀ ਜਿਹੜੇ ਨਰਸਰੀ ਤੋਂ UKG ਤੱਕ ਦੇ ਬੱਚੇ ਹੁੰਦੇ ਨੇ ਜਾਂ ਕਿੰਡਰਗਾਰਟਨ ਕਲਾਸਿਸ ਨੇ ਜਿਹੜੇ ਇਹਨੂੰ ਆਪਾਂ ਬੋਲ ਦਿੰਦੇ ਹਾਂ, ਉਹਨਾਂ ਦੇ ਲਈ ਅਲੱਗ ਰੂਲਸ ਬਣਾਏ ਹੋਏ ਹੁੰਦੇ ਨੇ ਮੈਡਮ ਨੇ, ਅਤੇ ਉਹ ਤੋਂ ਬਾਅਦ ਵੱਡੀਆਂ ਕਲਾਸਾਂ ਦੇ ਲਈ ਅਲੱਗ ਅਤੇ ਟੀਚਰਸ ਦੇ ਲਈ ਅਲੱਗ ਰੂਲ ਹੁੰਦੇ ਨੇ। ਇਸੇ ਤਰ੍ਹਾਂ ਹੀ ਜਿਹੜੇ ਇਹ ਭਾਸ਼ਾ ਪ੍ਰਿੰਸੀਪਲ ਨੇ, ਇਹਨਾਂ ਨੇ ਵੀ ਤਿੰਨ ਪ੍ਰਕਾਰ ਦੇ ਰੂਲ ਬਣਾਏ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਜੀ ਅੱਖਰ ਬੋਧ, ਸ਼ਬਦ ਬੋਧ ਤੇ ਵਾਕ ਬੋਧ। ਠੀਕ ਹੈ ਜੀ। ਅੱਖਰ ਬੋਧ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਆਪਾਂ LKG ਤੋਂ ਲੈ ਕੇ UKG ਦੇ ਕਲਾਸ ਦੇ ਜਿਹੜੇ ਬੱਚੇ ਨੇ, ਉਹਨਾਂ ਵਾਸਤੇ ਜਿਹੜੇ ਰੂਲ ਬਣਾਏ ਨੇ। ਜਿਵੇਂ ਕਿ ਇਹ ਆਪਣੇ ਕੋਲ ਜਿਹੜੀ ਵਰਣਮਾਲਾ ਕਲਾਸ ਆ, ਇਹ ਵਰਣਮਾਲਾ ਹੈਗੀ ਆ ਆਪਣੇ ਕੋਲ UKG nursery class ਆ ਜੀ। ਇਹਦੇ ਲਈ ਜਿਵੇਂ ਕਿ ਇਹਨਾਂ ਨੇ ਆਪਸ ਦੇ ਵਿੱਚ ਕਿਸ ਤਰ੍ਹਾਂ ਇਹ ਚਿੰਨ੍ਹਾਂ ਦੀ ਆਪਾਂ ਨੇ ਵਰਤੋਂ ਕਰਨੀ ਆ, ਇਹਨਾਂ ਦੇ ਨਾਲ ਹੋਰ ਕਿਹੜੀਆਂ ਲਗਾ ਮਾਤਰਾ ਨੇ ਜਿਹੜੀਆਂ ਵਰਤ ਸਕਦੇ ਆ, ਉਹ ਸਾਰਾ ਆਪਾਂ ਨੂੰ ਕਿਹਦੇ ਵਿੱਚ ਡਿਸਕਸ ਕਰਨ ਦੇ ਲਈ ਦੱਸਿਆ ਜੀ ਆਪਣੀ ਭਾਸ਼ਾ ਪ੍ਰਿੰਸੀਪਲ ਨੇ ਅੱਖਰ ਬੋਧ ਦੇ ਵਿੱਚ। ਅੱਗੇ ਆ ਜਾਂਦਾ ਜੀ ਆਪਣੇ ਕੋਲ ਸ਼ਬਦ ਬੋਧ। ਸ਼ਬਦ ਬੋਧ ਜਦੋਂ ਹੁਣ ਇਹ ਬੱਚੇ ਅਲੱਗ-ਅਲੱਗ ਨੇ ਜਿਹੜੇ ਵਰਣਮਾਲਾ ਕਲਾਸ ਦੇ, ਜਦੋਂ ਇਹ ਆਪਸ ਦੇ ਵਿੱਚ ਫਰੈਂਡ ਬਣ ਜਾਂਦੇ ਨੇ, ਗਰੁੱਪ ਦੇ ਵਿੱਚ ਆ ਜਾਂਦੇ ਨੇ, ਇਹਨਾਂ ਅੱਖਰਾਂ ਤੋਂ ਆਪਣੇ ਕੋਲ ਸ਼ਬਦ ਬਣ ਜਾਂਦਾ ਹੈ ਜੀ। ਅਤੇ ਉਹਨਾਂ ਸ਼ਬਦਾਂ ਦੇ ਰਿਗਾਰਡਿੰਗ ਆਪਣੇ ਕੋਲ ਜਿਹੜੇ ਵੀ ਆਪਾਂ ਨੇ ਨਿਯਮ ਵਰਤਣੇ ਨੇ ਕਿ ਸ਼ਬਦਾਂ ਦੀ ਵੰਡ ਕਰਨੀ ਆ ਆਪਾਂ ਨੇ, ਹੈ ਨਾ, ਉਹਨਾਂ ਸਾਰਿਆਂ ਨੂੰ ਆਪਾਂ ਸ਼ਬਦ ਬੋਧ ਦੇ ਵਿੱਚ ਲੈ ਲੈਂਦੇ ਹਾਂ। ਉਹ ਤੋਂ ਬਾਅਦ ਅੱਗੇ ਆ ਜਾਂਦਾ ਜੀ ਵਾਕ ਬੋਧ। ਇਹ ਆਪਣੇ ਕੋਲ ਹੋ ਗਏ ਜੀ ਆਪਣੀ ਫਸਟ ਕਲਾਸ ਤੋਂ ਲੈ ਕੇ ਫਿਫਥ ਕਲਾਸ ਤੱਕ ਦੇ ਬੱਚਿਆਂ ਦੇ ਲਈ ਜਿਹੜੇ ਭਾਸ਼ਾ ਪ੍ਰਿੰਸੀਪਲ ਦੇ ਰੂਲ ਨੇ, ਉਹਨਾਂ ਨੂੰ ਆਪਾਂ ਸ਼ਬਦ ਬੋਧ ਕਹਿ ਤਾ। ਅੱਗੇ ਆ ਗਿਆ ਜੀ ਆਪਣੇ ਕੋਲ ਵਾਕ ਬੋਧ। ਵਾਕ ਆ ਜੀ ਜਿਹੜਾ ਆਪਾਂ ਨੂੰ ਪਤਾ ਚੱਲ ਗਿਆ ਜੀ ਕਿ ਵੱਡਿਆਂ ਦੇ ਲਈ ਜਿਹੜੇ ਰੂਲ ਬਣਾਏ ਹੋਏ ਨੇ, ਇਹ ਸਾਰਿਆਂ ਤੋਂ ਛੋਟੇ, ਉਹ ਤੋਂ ਬਾਅਦ ਵੱਡਾ ਗਰੁੱਪ ਬਣਿਆ। ਇੱਕ ਪੂਰੀ ਸੈਂਟੈਂਸ ਦੇ ਲਈ, ਪੂਰੀ ਲਾਈਨ ਦੇ ਲਈ ਜਿਹੜੇ ਰੂਲ ਬਣਾਏ ਨੇ ਭਾਸ਼ਾ ਪ੍ਰਿੰਸੀਪਲ ਨੇ, ਉਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਵਾਕ ਬੋਧ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਇਹ ਆਪਾਂ ਨੂੰ ਆਸਾਨ ਢੰਗ ਦੇ ਨਾਲ ਆਪਣੇ ਬੱਚਿਆਂ ਨੂੰ ਸਮਝਾ ਸਕਦੇ ਹਾਂ ਕਿ ਵਿਆਕਰਨ ਕੀ ਹੁੰਦੀ ਹੈ ਅਤੇ ਵਿਆਕਰਨ ਦੇ ਕਿੰਨੇ ਭਾਗ ਨੇ। ਅਤੇ ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।